ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਦੁਸਹਿਰੇ ਵਾਲੇ ਦਿਨ 3 ਲੌਂਗਾਂ ਦਾ ਖਾਸ ਉਪਾਅ ਕਰ ਲੈਂਦੇ ਹੋ ਤਾਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਦੇ ਜਿਹੜੇ ਵੀ ਦੁੱਖ, ਕਸ਼ਟ, ਤਕਲੀਫਾਂ ਹਨ, ਉਹਨਾਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਇਸ ਵਾਰ ਦੁਸਹਿਰੇ ਵਾਲੇ ਦਿਨ ਬਹੁਤ ਸਾਰੇ ਦੁਰਲੱਭ ਸੰਜੋਗ ਬਣਦੇ ਹੋਏ ਨਜ਼ਰ ਆ ਰਹੇ ਹਨ, ਜੋ ਕਈ ਸਾਲਾਂ ਦੇ ਬਾਅਦ ਦਿਖ ਰਹੇ ਹਨ। ਇਸ ਲਈ ਸਾਧ ਸੰਗਤ ਜੀ, ਦੁਸਹਿਰੇ ਵਾਲੇ ਦਿਨ ਤੁਹਾਡੇ ਲਈ ਬਹੁਤ ਹੀ ਖਾਸ ਮਹੱਤਵ ਹੈ। ਇਸ ਦਿਨ ਇਹ ਕੀਤਾ ਗਿਆ ਛੋਟਾ ਜਿਹਾ ਉਪਾਅ ਤੁਹਾਡੇ ਜੀਵਨ ਲਈ ਬੜਾ ਹੀ ਕਾਰਗਰ ਸਾਬਿਤ ਹੋ ਜਾਵੇਗਾ, ਤੁਹਾਨੂੰ ਖੁਸ਼ੀਆਂ ਦੇ ਸਕਦਾ ਹੈ। ਤੁਸੀਂ ਕਿੰਨੇ ਵੀ ਗਰੀਬ ਹੋਵੋ, ਭਾਵੇਂ ਤੁਹਾਡੇ ਕੋਲ 1 ਰੁਪਇਆ ਵੀ ਨਾ ਹੋਵੇ, ਇਸ ਦੁਸਹਿਰੇ ਵਾਲੇ ਦਿਨ ਕੀਤਾ ਗਿਆ ਉਪਾਅ ਤੁਹਾਡੇ ਲਈ ਕਰੋੜਾਂ ਦਾ ਮਾਲਕ ਬਣਾ ਸਕਦਾ ਹੈ। ਇਸ ਦਿਨ ਤੁਸੀਂ ਪੈਸੇ ਵਿੱਚ ਖੇਡ ਸਕਦੇ ਹੋ ਤੇ ਤੁਹਾਡੀ ਜ਼ਿੰਦਗੀ ਹਮੇਸ਼ਾ ਲਈ ਬਦਲ ਸਕਦੀ ਹੈ। ਤਾਂ ਤੁਹਾਨੂੰ ਇਹ ਉਪਾਅ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ ਤੇ ਉਸ ਦਿਨ, ਇਹ ਜਾਣਕਾਰੀ ਤੁਹਾਨੂੰ ਅੱਜ ਦੇ ਦਿਨ ਅਸੀਂ ਦੱਸਣ ਵਾਲੇ ਹਾਂ। ਪਰ ਉਸ ਤੋਂ ਪਹਿਲਾਂ ਤੁਹਾਡੇ ਅੱਗੇ ਰਿਕੁਐਸਟ ਹੈ ਜੀ, ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸੋ ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਕਿ ਦੁਸਹਿਰੇ ਦਾ ਦਿਨ ਤੁਹਾਡੇ ਲਈ ਬੜਾ ਖਾਸ ਸਾਬਿਤ ਹੋ ਜਾਵੇਗਾ। ਇਸ ਦਿਨ ਕੀਤਾ ਗਿਆ ਉਪਾਅ ਤੁਹਾਡੇ ਲਈ ਬਿਹਤਰ ਹੋਵੇਗਾ ਤੇ ਕਈ ਵੱਡੇ ਵੱਡੇ ਪੂਜਾ ਪਾਠ ਤੇ ਅਨੁਸ਼ਾਸਨ ਦੇ ਨਾਲ ਜੋ ਵੀ ਮਨੋਕਾਮਨਾ ਹੋਵੇਗੀ ਤੁਹਾਡੀ ਪੂਰੀ ਹੋ ਜਾਵੇਗੀ। ਇਸ ਦੁਸਹਿਰੇ ਵਾਲੇ ਦਿਨ ਕਿਸੇ ਵੀ ਇੱਕ ਛੋਟੇ ਜਿਹੇ ਉਪਾਅ ਦੇ ਨਾਲ ਤੁਹਾਡੀ ਮਨੋਕਾਮਨਾ ਪੂਰੀ ਹੋ ਸਕਦੀ ਹੈ। ਇਸ ਦਿਨ ਕਿਸੇ ਵੀ ਦਿਨ ਛੋਟੇ ਜਿਹੇ ਉਪਾਅ ਦੇ ਨਾਲ ਤੁਹਾਡੀ ਜਨਮਾਂ ਦੀ ਗਰੀਬੀ ਦੂਰ ਹੋ ਸਕਦੀ ਹੈ। ਬਹੁਤ ਸਾਰੇ ਲੋਕਾਂ ਨੇ ਪਿਛਲੇ ਸਾਲ ਨੂੰ ਵੀ ਇਹ ਉਪਾਅ ਕੀਤਾ ਸੀ, ਉਹਨਾਂ ਨੂੰ ਇਸ ਉਪਾਅ ਦਾ ਬੜਾ ਵੱਡਾ ਫਲ ਪ੍ਰਾਪਤ ਹੋਇਆ। ਜੇਕਰ ਤੁਸੀਂ ਵੀ ਇਸ ਦੁਸਹਿਰੇ ਦਾ ਫਲ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਇਸ ਗੱਲ ਨੂੰ ਤੁਸੀਂ ਧਿਆਨ ਦੇ ਨਾਲ ਜ਼ਰੂਰ ਸਰਵਣ ਕਰ ਲੈਣਾ ਜੀ। ਸਭ ਤੋਂ ਪਹਿਲਾਂ ਤਾਂ ਇਸ ਦਿਨ ਤੁਸੀਂ ਆਪਣੇ ਪਰਮਾਤਮਾ ਜੀ ਦੇ ਨਾਲ ਇਹ ਪ੍ਰਣ ਕਰ ਲਓ ਕਿ ਅਸੀਂ ਆਪਣੇ ਮਨ ਦੇ ਅੰਦਰੋਂ, ਆਪਣੇ ਅੰਦਰੋਂ ਕੁਰੀਤੀਆਂ ਨੂੰ ਦੂਰ ਕਰਨਾ ਹੈ, ਭਾਵ ਕਿ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ। ਕਿਉਂਕਿ ਕਿਹਾ ਜਾਂਦਾ ਹੈ ਦੁਸਹਿਰੇ ਵਾਲੇ ਦਿਨ ਇਹਨਾਂ ਹੀ ਕੁਰੀਤੀਆਂ ਦਾ ਨਾਸ਼ ਕੀਤਾ ਜਾਂਦਾ ਹੈ। ਤੇ ਜੇਕਰ ਅਸੀਂ ਇਸ ਦੀ ਸ਼ੁਰੂਆਤ ਆਪਣੇ ਮਨ ਤੋਂ ਹੀ ਕਰਨੀ ਸ਼ੁਰੂ ਕਰ ਦਈਏ ਨਾ, ਤਾਂ ਸਾਡੀ ਜ਼ਿੰਦਗੀ ਬਦਲਦਿਆਂ ਫਿਰ ਦੇਰ ਨਹੀਂ ਲੱਗਣੀ। ਸੋ ਵੀਡੀਓ ਦੇ ਵਿਸ਼ੇ ਵੱਲ ਆਉਂਦੇ ਹਾਂ ਜੀ ਕਿ ਅਸਲ ਵਿੱਚ ਅਸੀਂ ਤੁਹਾਡੇ ਨਾਲ ਕਿਹੜੇ ਉਪਾਅ ਦੀ ਗੱਲ ਕਰਨ ਵਾਲੇ ਹਾਂ ਜੀ। ਇਸ ਉਪਾਅ ਨੂੰ ਕਰਨ ਨਾਲ ਤੁਹਾਡੇ ਘਰ ਵਿੱਚ ਚਾਹੇ ਕਿਸੇ ਵੀ ਤਰ੍ਹਾਂ ਦਾ ਦੁੱਖ ਹੋਵੇ, ਪਰੇਸ਼ਾਨੀ ਹੋਵੇ ਜਾਂ ਕੋਈ ਸਮੱਸਿਆ ਚੱਲ ਰਹੀ ਹੋਵੇ, ਇਸ ਦਾ ਕਾਰਨ ਭਾਵੇਂ ਕੁਝ ਵੀ ਹੋ ਸਕਦਾ ਹੈ, ਜਿਵੇਂ ਗ੍ਰਹਿ ਦੋਸ਼ ਹੋ ਸਕਦਾ ਹੈ, ਮੰਗਲ ਦੋਸ਼ ਹੋ ਸਕਦਾ ਹੈ ਜਾਂ ਹੋਰ ਵੀ ਕੋਈ ਦੋਸ਼ ਹੋ ਸਕਦਾ ਹੈ। ਪਰ ਤੁਹਾਨੂੰ ਇਸ ਉਪਾਅ ਨੂੰ ਕਰਨ ਲਈ ਆਪਣੇ ਦੋਸ਼ ਦਾ ਪਤਾ ਲਗਾਉਣ ਦੀ ਜ਼ਰੂਰਤ ਨਹੀਂ ਹੋਵੇਗੀ।
ਇਸ ਦਿਨ ਤੁਸੀਂ 3 ਲੌਂਗ ਵਾਲਾ ਉਪਾਅ ਜ਼ਰੂਰ ਕਰਨਾ ਹੈ। ਜੇਕਰ ਤੁਸੀਂ ਆਪਣੀ ਕਿਸਮਤ ਨੂੰ ਬਦਲਣਾ ਚਾਹੁੰਦੇ ਹੋ, ਹਮੇਸ਼ਾ ਲਈ ਗਰੀਬੀ ਚੋਂ ਨਿਕਲਣਾ ਚਾਹੁੰਦੇ ਹੋ, ਤਾਂ ਤੁਸੀਂ ਸਮਝਦੇ ਹੋ ਉਪਾਅ ਕਰਨ ਦਾ ਸਮਾਂ ਕੀ ਹੈ। ਸਭ ਤੋਂ ਪਹਿਲਾਂ ਆਪਾਂ ਇਹ ਸਮਝਦੇ ਹਾਂ, ਇਹ 3 ਲੌਂਗ ਵਾਲਾ ਉਪਾਅ ਕੌਣ ਕਰ ਸਕਦਾ ਹੈ। ਸਿੱਧੀ ਜਿਹੀ ਗੱਲ ਇਹੀ ਹੈ, ਇਹ ਉਪਾਅ ਮਨੋਕਾਮਨਾ ਪੂਰੀ ਕਰਨ ਲਈ, ਜੀਵਨ ਦੇ ਦੁੱਖ ਕਸ਼ਟ ਦੂਰ ਕਰਨ ਦੇ ਲਈ ਜਾਂ ਕੋਈ ਵੱਡਾ ਕੰਮ ਜੋ ਪੂਰਾ ਨਹੀਂ ਹੋ ਰਿਹਾ ਉਸ ਲਈ ਕੀਤਾ ਜਾ ਸਕਦਾ ਹੈ, ਜਾਂ ਤੁਸੀਂ ਆਪਣੀ ਕਿਸੇ ਮਨੋਕਾਮਨਾ ਪੂਰੀ ਦੇ ਲਈ ਵੀ ਉਪਾਅ ਕਰ ਸਕਦੇ ਹੋ। ਇਹ ਉਪਾਅ ਉਹੀ ਕਰ ਸਕਦਾ ਹੈ ਜਿਸ ਨੂੰ ਕੋਈ ਮਨੋਕਾਮਨਾ ਜਿਹੜੀ ਹੈ ਪੂਰੀ ਨਹੀਂ ਹੋ ਰਹੀ, ਤਾਂ ਮਾਤਾ ਲਕਸ਼ਮੀ ਤੋਂ ਉਹ ਆਪਣੀ ਮਨੋਕਾਮਨਾ ਪੂਰੀ ਕਰਵਾਉਣਾ ਚਾਹੁੰਦੇ ਹਨ। ਘਰ ਦੇ ਵਿੱਚ ਚਾਹੁੰਦੇ ਹਨ ਧਨ ਸੰਪਤੀ ਹੋਵੇ, ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਉਹੀ ਇਹ ਉਪਾਅ ਕਰ ਸਕਦੇ ਹਨ। ਤਾਂ ਘਰ ਦੀਆਂ ਵੱਡੀਆਂ ਮਾਤਾਵਾਂ ਜਾਂ ਭੈਣਾਂ ਇਸ ਨੂੰ ਵਿਸ਼ੇਸ਼ ਰੂਪ ਵਿੱਚ ਕਰ ਸਕਦੀਆਂ ਹਨ, ਕਿਉਂਕਿ ਮਾਤਾ ਭੈਣਾਂ ਵਿੱਚ ਲਕਸ਼ਮੀ ਮਾਤਾ ਪ੍ਰਵੇਸ਼ ਕਰਦੀ ਹੈ। ਉਹਨਾਂ ਦਾ ਫਲ ਉਹਨਾਂ ਨੂੰ ਬਹੁਤ ਵੱਡਾ ਹੋ ਕੇ ਮਿਲਦਾ ਹੈ। ਘਰ ਵਿੱਚ ਇਸ ਉਪਾਅ ਨੂੰ ਕੋਈ ਵੀ ਵਿਅਕਤੀ ਵੈਸੇ ਕਰ ਸਕਦਾ ਹੈ ਜਿਸ ਦੀ ਕੋਈ ਵੀ ਵਿਸ਼ ਪੂਰੀ ਨਾ ਹੋ ਰਹੀ ਹੋਵੇ, ਭਾਵੇਂ ਉਹ ਧਨ ਦੌਲਤ ਦੀ ਹੋਵੇ, ਭਾਵੇਂ ਕਿਸੇ ਹੀ ਤਰ੍ਹਾਂ ਦਾ ਕੁਝ ਵੀ ਹੋਵੇ। ਬਸ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਚੰਗੀ ਤਰ੍ਹਾਂ ਸਮਝਣਾ ਹੈ। ਇੰਨਾ ਸਰਲ ਉਪਾਅ ਹੈ ਕਿ ਬੱਚਾ ਵੀ ਇਸ ਉਪਾਅ ਨੂੰ ਕਰ ਸਕਦਾ ਹੈ, ਕਿਉਂਕਿ ਮੰਨਿਆ ਜਾਂਦਾ ਹੈ ਦੁਸਹਿਰੇ ਵਾਲੇ ਦਿਨ ਮਾਤਾ ਲਕਸ਼ਮੀ ਪ੍ਰਸੰਨ ਹੁੰਦੀ ਹੈ। ਉਸ ਦਿਨ ਛੋਟਾ ਜਿਹਾ ਕੀਤਾ ਉਪਾਅ ਤੁਹਾਡੇ ਲਈ ਧਨ ਵਾਲਾ ਸਾਬਿਤ ਹੋ ਸਕਦਾ ਹੈ। ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ, ਭਾਵ ਕਿ ਜ਼ਿੰਦਗੀ ਵਿੱਚ ਧਨ ਸੰਪਤੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਹੁਣ ਗੱਲ ਕਰਦੇ ਹਾਂ ਜੀ ਇਸ ਉਪਾਅ ਨੂੰ ਕਰਨਾ ਕਿਵੇਂ ਹੈ, ਸਮਾਂ ਕੀ ਹੈ। ਦੁਸਹਿਰੇ ਵਾਲੇ ਦਿਨ ਇਸ ਉਪਾਅ ਨੂੰ ਮੁੱਖ ਰੂਪ ਵਿੱਚ ਰੱਖਦਿਆਂ ਹੋਇਆਂ ਆਪਾਂ ਇਹ ਉਪਾਅ ਸ਼ਾਮ ਦੇ ਸਮੇਂ ਪ੍ਰਦੋਸ਼ ਕਾਲ ਵਿੱਚ ਕਰਨਾ ਹੈ। ਹੁਣ ਕੋਈ ਲੋਕਾਂ ਦੇ ਮਨ ਵਿੱਚ ਸਵਾਲ ਹੋਵੇਗਾ ਕਿ ਪ੍ਰਦੋਸ਼ ਕਾਲ ਕੀ ਹੁੰਦਾ ਹੈ, ਸਮਾਂ ਕਦੋਂ ਹੁੰਦਾ ਹੈ, ਇਹ ਸਮਾਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਹੁੰਦਾ ਹੈ। ਅਸੀਂ ਤੁਹਾਨੂੰ ਦੱਸਦੇ ਹਾਂ ਜੀ, ਪ੍ਰਦੋਸ਼ ਕਾਲ ਸ਼ਾਮ 6 ਤੋਂ 7 ਵਜੇ ਦੇ ਵਿਚਕਾਰ ਹੁੰਦਾ ਹੈ। ਇਹ ਸਮਾਂ ਪ੍ਰਦੋਸ਼ ਕਾਲ ਦਾ ਮੰਨਿਆ ਜਾਂਦਾ ਹੈ। ਇਸ ਸਮੇਂ ਵਿੱਚ ਤੁਸੀਂ ਉਪਾਅ ਜੋ ਵੀ ਕਰੋਗੇ ਫਲ ਜ਼ਰੂਰ ਪ੍ਰਾਪਤ ਹੋਵੇਗਾ। ਦੂਜਾ ਇਹ ਕਿ ਦੁਸਹਿਰੇ ਵਾਲੇ ਦਿਨ ਬੜਾ ਹੀ ਉਪਾਅ ਇਹ ਸ਼ੁਭ ਮੰਨਿਆ ਜਾਂਦਾ ਹੈ। ਇਸ ਦੌਰਾਨ ਦੈਵੀ ਊਰਜਾ ਵਿੱਚ ਪ੍ਰਵੇਸ਼ ਹੁੰਦਾ ਹੈ, ਦੁੱਖਾਂ ਨੂੰ ਦੂਰ ਕਰਦੀ ਹੈ। ਸ਼ਾਮ 6 ਤੋਂ 7 ਵਜੇ ਦੇ ਵਿਚਕਾਰ ਤੁਸੀਂ 3 ਲੌਂਗ ਵਾਲੇ ਉਪਾਅ ਨੂੰ ਕਰ ਸਕਦੇ ਹੋ। ਪਰ ਕਈ ਲੋਕ ਸਵਾਲ ਕਰਦੇ ਹਨ, ਅਸੀਂ ਤਾਂ ਨੌਕਰੀ ਤੇ ਜਾਂਦੇ ਹਾਂ, ਡਿਊਟੀ ਤੇ ਜਾਂਦੇ ਹਾਂ, ਸਾਨੂੰ ਘਰ ਵਿੱਚ ਆਉਣ ਲੱਗਿਆਂ ਦੇਰੀ ਹੋ ਜਾਵੇਗੀ ਤੇ ਅਸੀਂ ਕੀ ਕਰੀਏ। ਉਹਨਾਂ ਨੂੰ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ। ਜੇਕਰ ਤੁਸੀਂ ਸ਼ਾਮ ਸਮੇਂ ਪ੍ਰਦੋਸ਼ ਕਾਲ ਵਿੱਚ ਇਹ ਉਪਾਅ ਕਰ ਰਹੇ ਹੋ ਅਤੇ ਤੁਹਾਨੂੰ 7 ਵਜੇ ਤੱਕ ਘਰ ਆਉਣ ਵਿੱਚ ਦੇਰੀ ਹੋ ਜਾਂਦੀ ਹੈ, ਤਾਂ ਤੁਸੀਂ 8 ਵਜੇ ਵੀ ਇਹ ਉਪਾਅ ਕਰ ਸਕਦੇ ਹੋ।
ਜੇਕਰ ਥੋੜ੍ਹੀ ਜਿਹੀ ਵੀ ਦੇਰੀ ਹੁੰਦੀ ਹੈ ਤਾਂ ਤੁਸੀਂ 8 ਵਜੇ ਉਪਾਅ ਕਰ ਲਓ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਨਹੀਂ। ਤੁਸੀਂ ਇਸ ਨੂੰ ਸ਼ਾਮ ਦੇ ਸਮੇਂ ਕਦਿਓਂ ਵੀ ਕਰ ਸਕਦੇ ਹੋ। ਜੇਕਰ ਪੈਸੇ ਦੀ ਤੰਗੀ ਨਾਲ ਸੰਬੰਧਿਤ ਹੈ, ਜੇਕਰ ਤੁਸੀਂ ਮਿਹਨਤ ਕਰਦੇ ਹੋ ਸਫਲਤਾ ਨਹੀਂ ਮਿਲਦੀ, ਜੇਕਰ ਤੁਹਾਡਾ ਵਪਾਰ ਹੈ ਜਾਂ ਨੌਕਰੀ ਵਿੱਚ ਹੈ ਉਸ ਵਿੱਚ ਸਫਲਤਾ ਨਹੀਂ ਮਿਲ ਰਹੀ, ਇਹ ਛੋਟਾ ਜਿਹਾ ਉਪਾਅ ਤੁਸੀਂ ਇੱਕ ਵਾਰ ਕਰਕੇ ਜ਼ਰੂਰ ਵੇਖੋ। ਇਸ ਵਿਸ਼ੇਸ਼ ਉਪਾਅ ਦੇ ਬਾਰੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਇਹ 3 ਲੌਂਗ ਵਾਲਾ ਉਪਾਅ ਤੁਹਾਡੇ ਹਰ ਪ੍ਰਕਾਰ ਦੀ ਸਮੱਸਿਆ ਨੂੰ ਦੂਰ ਕਰ ਸਕਦਾ ਹੈ। ਤਾਂ ਚਲੋ ਜੀ ਉਸ ਉਪਾਅ ਦੀ ਆਪਾਂ ਗੱਲ ਕਰਦੇ ਹਾਂ। ਤੁਹਾਨੂੰ 3 ਲੌਂਗ ਦੀ ਜ਼ਰੂਰਤ ਹੋਵੇਗੀ ਤੇ ਤੁਸੀਂ ਦੁਸਹਿਰੇ ਵਾਲੀ ਰਾਤ ਨੂੰ 3 ਲੌਂਗ ਘਰ ਵਿੱਚ ਇਸ ਜਗ੍ਹਾ ਤੇ ਸੁੱਟ ਦੇਣੇ ਹਨ। ਧਨ ਦੀ ਕਮੀ ਤੁਹਾਡੇ ਜੀਵਨ ਵਿੱਚੋਂ ਦੂਰ ਹੋ ਜਾਵੇਗੀ। ਵੱਡੇ ਤੋਂ ਵੱਡਾ ਨਜ਼ਰ ਦੋਸ਼ ਤੁਹਾਡੀ ਜ਼ਿੰਦਗੀ ਵਿੱਚੋਂ ਦੂਰ ਹੋ ਜਾਵੇਗਾ। ਸਾਰੇ ਪਰਿਵਾਰ ਦੇ ਮੈਂਬਰਾਂ ਦੇ ਜੀਵਨ ਤੋਂ ਨਜ਼ਰ ਦੋਸ਼ ਦੂਰ ਹੋਵੇਗਾ। ਵੇਖੋ ਜੀ, ਲੌਂਗ ਪੂਜਾ ਪਾਠ ਵਿੱਚ ਵਰਤੇ ਜਾਂਦੇ ਹਨ, ਚਾਹੇ ਕੋਈ ਪੂਜਾ ਵੱਡੀ ਹੋਵੇ ਛੋਟੀ ਹੋਵੇ, ਮਾਤਾ ਦੁਰਗਾ, ਮਹਾਦੇਵ, ਬਜਰੰਗ ਬਲੀ ਦੀ ਪੂਜਾ ਹੋਵੇ, ਉਸ ਵਿੱਚ ਲੌਂਗ ਦੀ ਵਰਤੋਂ ਅਸੀਂ ਜ਼ਰੂਰ ਕਰਦੇ ਹਾਂ। ਲੌਂਗ ਨਜ਼ਰ ਦੋਸ਼ ਤੇ ਨਕਾਰਾਤਮਕ ਊਰਜਾ ਨੂੰ ਦੂਰ ਕਰਦਾ ਹੈ। ਲੌਂਗ ਦੇ ਉਪਾਅ ਦੇਵੀ ਦੇਵਤਿਆਂ ਨੂੰ ਜਲਦੀ ਪ੍ਰਸੰਨ ਕਰਦੇ ਹਨ ਤੇ ਜੀਵਨ ਦੇ ਕਸ਼ਟਾਂ ਨੂੰ ਦੂਰ ਕਰਦੇ ਹਨ। ਦੁਸਹਿਰੇ ਵਾਲੇ ਦਿਨ ਇਹ ਉਪਾਅ ਹੋਰ ਵੀ ਪ੍ਰਭਾਵਸ਼ਾਲੀ ਹੋਣਗੇ ਕਿਉਂਕਿ ਦੇਵੀ ਨੂੰ ਤ੍ਰਿਪਤ ਕਰਦੇ ਹਨ ਤੇ ਇਹ ਤੁਹਾਡੇ ਘਰ ਵਿੱਚ ਸ਼ਾਂਤੀ ਲਿਆਉਂਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਜੀਵਨ ਦੇ ਕਸ਼ਟ ਜਲਦੀ ਦੂਰ ਹੋ ਜਾਣ ਤਾਂ ਇਹ ਉਪਾਅ ਲੌਂਗ ਦਾ ਤੁਸੀਂ ਜ਼ਰੂਰ ਕਰੋ। ਜੋਤਿਸ਼ ਸ਼ਾਸਤਰ ਦੇ ਵਿੱਚ ਲੌਂਗ ਦਾ ਉਪਾਅ ਦੱਸਿਆ ਜਾਂਦਾ ਹੈ ਕਿ ਜਿਨ੍ਹਾਂ ਨਾਲ ਵਿਅਕਤੀ ਦੀਆਂ ਵੱਡੀਆਂ ਤੋਂ ਵੱਡੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ ਹਨ। ਦੁਸਹਿਰੇ ਵਾਲੇ ਦਿਨ ਇਹ ਵਿਸ਼ਵਾਸ ਹੋਰ ਵੀ ਮਜ਼ਬੂਤ ਹੋਵੇਗਾ ਕਿਉਂਕਿ ਦੇਵੀ ਦੀ ਕਿਰਪਾ ਦਾ ਉਪਾਅ ਸਭ ਤੋਂ ਵੱਧ ਪ੍ਰਭਾਵ ਦਿੰਦਾ ਹੈ। ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਿਹੜੇ ਤੁਸੀਂ ਲੌਂਗ ਲੈਣੇ ਹਨ ਬਿਲਕੁਲ ਸਹੀ ਹੋਣੇ ਚਾਹੀਦੇ ਹਨ। ਟੁੱਟੇ ਫੁੱਟੇ ਲੌਂਗ ਬਿਲਕੁਲ ਵੀ ਨਹੀਂ ਹੋਣੇ ਚਾਹੀਦੇ। ਉਹਨਾਂ ਲੌਂਗਾਂ ਦੇ ਉੱਪਰ ਫੁੱਲ ਬਣਿਆ ਹੋਣਾ ਚਾਹੀਦਾ ਹੈ। ਉਹ ਲੌਂਗ ਖੰਡਿਤ ਨਹੀਂ ਹੋਣੇ ਚਾਹੀਦੇ। ਇਹ ਲੌਂਗ ਤੁਸੀਂ ਆਪਣੇ ਘਰ ਦੇ ਦੀਪਕ ਵਿੱਚ ਜਲਾਉਣੇ ਹਨ। ਤੁਸੀਂ ਆਪਣੇ ਘਰ ਦੇ ਵਿੱਚ ਦੀਪਕ ਵਿੱਚ ਤੇਲ ਪਾ ਲਓ ਜਾਂ ਤੁਸੀਂ ਦੇਸੀ ਘਿਓ ਪਾ ਸਕਦੇ ਹੋ, ਸ਼ੁੱਧ ਦੇਸੀ ਘਿਓ ਲੈ ਲਓ। ਜਦੋਂ ਤੁਸੀਂ ਦੀਪਕ ਵਿੱਚ 2 ਲੌਂਗ ਪਾ ਕੇ ਜਲਾਉਂਦੇ ਹੋ ਤਾਂ ਘਰ ਦੇ ਵਾਸਤੂ ਦੋਸ਼ ਤੇ ਨਜ਼ਰ ਦੋਸ਼ ਦੂਰ ਹੋ ਜਾਂਦੇ ਹਨ। ਜੇਕਰ ਤੁਹਾਡੇ ਕੰਮ ਵਿੱਚ ਰੁਕਾਵਟਾਂ ਆ ਰਹੀਆਂ ਹਨ, ਮਨੋਕਾਮਨਾ ਪੂਰੀਆਂ ਨਹੀਂ ਹੋ ਰਹੀਆਂ, ਇਹ ਉਪਾਅ ਜਲਦੀ ਜਲਦੀ ਤੁਹਾਨੂੰ ਫਲ ਪ੍ਰਾਪਤ ਦੇ ਕੇ ਜਾਵੇਗਾ। ਦੂਜਾ ਉਪਾਅ ਦੇ ਵਿੱਚ ਤੁਸੀਂ ਕੀ ਕਰਨਾ ਹੈ, 5 ਲੌਂਗ ਲੈਣੇ ਹਨ, ਉਹ ਵੀ ਫੁੱਲ ਵਾਲੇ ਹੋਣੇ ਚਾਹੀਦੇ ਹਨ ਤੇ ਖੰਡਿਤ ਨਹੀਂ ਹੋਣੇ ਚਾਹੀਦੇ। ਤੁਸੀਂ ਇੱਕ ਕਪੂਰ ਦੀ ਟਿੱਕੀ ਲੈਣੀ ਹੈ। ਕਪੂਰ ਦੀ ਟਿੱਕੀ ਉਹਨਾਂ 5 ਲੌਂਗਾਂ ਨੂੰ ਮਿੱਟੀ ਦੇ ਦੀਪਕ ਵਿੱਚ ਪਾ ਕੇ ਰੱਖਣਾ ਹੈ। ਉਸ ਵਿੱਚ ਕਪੂਰ ਰੱਖ ਕੇ ਉਸ ਨੂੰ ਘਰ ਦੇ ਮੁੱਖ ਦਰਵਾਜ਼ੇ 'ਤੇ ਜਲਾ ਦੇਣਾ ਹੈ।
ਸੂਰਜ ਡੁੱਬਣ ਤੋਂ ਬਾਅਦ ਕਿਸੇ ਵੀ ਸਮੇਂ ਇਹ ਉਪਾਅ ਤੁਸੀਂ ਕਰ ਸਕਦੇ ਹੋ। ਇਸ ਉਪਾਅ ਦੇ ਨਾਲ ਮਾਤਾ ਲਕਸ਼ਮੀ ਤੁਹਾਡੇ ਘਰ ਵਿੱਚ ਵਾਸ ਕਰੇਗੀ, ਧਨ ਵਿੱਚ ਵਾਧਾ ਹੋਵੇਗਾ, ਨਜ਼ਰ ਦੋਸ਼ ਪੂਰੀ ਤਰ੍ਹਾਂ ਦੂਰ ਹੋ ਜਾਣਗੇ। ਲੌਂਗ ਤੇ ਕਪੂਰ ਮਿਲ ਕੇ ਬਹੁਤ ਸ਼ਕਤੀਸ਼ਾਲੀ ਬਣ ਜਾਂਦੇ ਹਨ। ਮੁੱਖ ਦਰਵਾਜ਼ਾ ਘਰ ਦੀ ਸਕਾਰਾਤਮਕ ਤੇ ਨਕਾਰਾਤਮਕ ਊਰਜਾ ਵਿੱਚ ਪ੍ਰਵੇਸ਼ ਦੁਆਰ ਹੁੰਦਾ ਹੈ। ਜਦੋਂ ਤੁਸੀਂ ਇੱਥੇ ਲੌਂਗ ਤੇ ਕਪੂਰ ਜਲਾਓਗੇ, ਨਕਾਰਾਤਮਕਤਾ ਦੂਰ ਹੋ ਜਾਵੇਗੀ, ਸਕਾਰਾਤਮਕ ਊਰਜਾ ਤੁਹਾਡੇ ਘਰ ਵਿੱਚ ਵਾਸ ਕਰ ਜਾਵੇਗੀ। ਇਹ ਉਪਾਅ ਤੁਸੀਂ ਇਸ ਦਿਨ ਜ਼ਰੂਰ ਕਰਨੇ ਹਨ, ਕਿਉਂਕਿ ਦੁਸਹਿਰੇ ਵਾਲਾ ਦਿਨ ਸਾਲ ਦੇ ਬਾਅਦ ਆਉਂਦਾ ਹੈ। ਇਸ ਵਾਰ ਤੁਹਾਡੇ ਤੇ ਦੇਵੀ ਸ਼ਕਤੀਆਂ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਣਗੀਆਂ। ਤੁਹਾਡਾ ਘਰ ਖੁਸ਼ੀਆਂ ਨਾਲ ਭਰ ਸਕਦਾ ਹੈ, ਗਰੀਬੀ ਦੂਰ ਹੋ ਜਾਵੇਗੀ, ਹਰ ਇੱਕ ਮਨੋਕਾਮਨਾ ਤੁਹਾਡੀ ਪੂਰੀ ਹੋ ਸਕਦੀ ਹੈ। ਮਾਤਾ ਦੀ ਕਿਰਪਾ ਦੇ ਨਾਲ ਤੁਹਾਡੇ ਤੇ ਕਿਰਪਾ ਬਣੀ ਰਹੇਗੀ। ਤਾਂ ਇਹ ਜਾਣਕਾਰੀ ਕੋਈ ਜਨਤਕ ਜਾਣਕਾਰੀ ਨਹੀਂ ਹੈ ਜੀ, ਇਹ ਜੋਤਿਸ਼ ਸ਼ਾਸਤਰ ਵੱਲੋਂ ਕੀਤੀ ਗਈ ਜਾਣਕਾਰੀ ਤਿਆਰ ਹੈ ਜੀ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ, ਕਿਉਂਕਿ ਇਸ ਉਪਾਅ ਦੇ ਵਿੱਚ ਕੋਈ ਵੀ ਜ਼ਿਆਦਾ ਖਰਚ ਨਹੀਂ ਲੱਗਣ ਵਾਲਾ, ਘਰ ਦੇ ਵਿੱਚ ਬੈਠ ਕੇ ਹੀ ਕਰਨਾ ਹੈ, ਕਿਤੇ ਬਾਹਰ ਜਾਣ ਦੀ ਵੀ ਜ਼ਰੂਰਤ ਨਹੀਂ। ਕਿਉਂਕਿ ਸਾਧ ਸੰਗਤ ਜੀ, ਜਿਸ ਵਿਅਕਤੀ ਨੂੰ ਪਰੇਸ਼ਾਨੀਆਂ ਹੁੰਦੀਆਂ ਹਨ ਤਾਂ ਉਹ ਉਸ ਦੇ ਹੱਲ ਲੱਭਣ ਲਈ ਇੱਧਰ ਉੱਧਰ ਜ਼ਰੂਰ ਜਾਂਦਾ ਹੈ। ਤੇ ਜੇਕਰ ਇਹ ਉਪਾਅ ਕਰਨ ਦੇ ਨਾਲ ਤੁਹਾਡੀਆਂ ਪਰੇਸ਼ਾਨੀਆਂ ਦਾ ਹੱਲ ਹੁੰਦਾ ਹੈ ਤਾਂ ਤੁਹਾਨੂੰ ਕਰਕੇ ਵੇਖ ਲੈਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।